ਜਿਸ ਨੂੰ ਜਿਸ ਨੂੰ ਸਤਿਗੁਰੂ ਰੱਖਦਾ, ਰੱਖਿਆ ਕਰਦਾ, ਉਹਦੇ ਆਤਮਿਕ ਜੀਵਨ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਪੈਂਦੀ। ਆਤਮਿਕ ਜੀਵਨ ਵਿੱਚ ਰੁਕਾਵਟ, ਦੇਖੋ ਸਰੀਰਕ ਜੀਵਨ ਵਿੱਚ ਰੁਕਾਵਟ ਪੈ ਜਾਵੇ ਆਪਾਂ ਸਾਰੇ ਸਮਝਦੇ ਹਾਂ। ਲੈ ਜੀ ਮੈਂ ਫਲਾਣੀ ਜਗ੍ਹਾ ਜਾ ਰਿਹਾ ਸੀ, ਜਾਣਾ ਸੀ, ਬੱਸੇ ਨਹੀਂ ਮਿਲੀ, ਰੁਕਾਵਟ ਪੈ ਗਈ। ਕਾਰਜ ਸੀ, ਵਿਆਹ ਰੱਖਿਆ ਹੋਇਆ ਸੀ, ਰੁਕਾਵਟ ਪੈ ਗਈ, ਸੌ ਤਰ੍ਹਾਂ ਦੀ ਰੁਕਾਵਟ ਪੈ ਜਾਂਦੀ। ਬਹੁਤ ਤਰ੍ਹਾਂ ਦੀਆਂ ਇੱਦਾਂ ਸਰੀਰਕ ਜਿਹੜੀਆਂ ਸਰੀਰਕ ਜੀਵਨ ਵਿੱਚ ਬਹੁਤ ਤਰ੍ਹਾਂ ਦੀਆਂ ਰੁਕਾਵਟ ਪੈ ਰੁਕਾਵਟਾਂ ਪੈ ਜਾਂਦੀਆਂ, ਕੰਮਾਂ ਵਿੱਚ ਰੁਕਾਵਟਾਂ ਪੈ ਜਾਂਦੀਆਂ, ਕੰਮ ਬਣਦਾ ਬਣਦਾ ਕੋਈ ਹੋਰੇ ਗੱਲ ਬਣ ਜਾਂਦੀ। ਅਸੀਂ ਇਹਨਾਂ ਰੁਕਾਵਟਾਂ ਨੂੰ ਸਮਝਦੇ ਹਾਂ। ਆਤਮਿਕ ਜੀਵਨ ਵਿੱਚ ਵੀ ਰੁਕਾਵਟਾਂ ਪੈਂਦੀਆਂ। ਚੰਗਾ ਭਲਾ ਗੁਰਦੁਆਰੇ ਆਉਂਦਾ ਸੀ, ਹੋਰੇ ਪਾਸੇ ਤੁਰ ਪਿਆ, ਕਿਸੇ ਹੋਰ ਨੇ ਹੋਰੇ ਪਾਸੇ ਜੋੜਤਾ, ਰੁਕਾਵਟ ਪੈ ਗਈ। ਬਹੁਤ ਚੰਗੇ ਚੰਗੇ ਬੰਦੇ ਚੰਗੇ ਭਲੇ ਪਾਠ ਕਰਦੇ ਹੋਏ, ਕੀਰਤਨ ਕਰਦੇ ਹੋਏ, ਕਥਾ ਕੀਰਤਨ ਕਰਦੇ ਹੋਏ ਕੁਰਾਹੇ ਪੈ ਜਾਂਦੇ, ਰੁਕਾਵਟ ਪੈ ਗਈ। ਪਰ ਜਿਸ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ, ਉਹਦੇ ਆਤਮਿਕ ਜੀਵਨ ਵਿੱਚ ਰੁਕਾਵਟ ਨਹੀਂ ਪੈ ਸਕਦੀ। ਭਾਵੇਂ ਕੋਈ ਬੰਦ ਬੰਦ ਕੱਟ ਦੇਵੇ, ਸਿਰ ਤੇ ਆਰਾ ਵੀ ਰੱਖ ਦੇਵੇ, ਕੁਝ ਵੀ ਹੋ ਜਾਵੇ, ਉਹਦੇ ਆਤਮਿਕ ਜੀਵਨ ਵਿੱਚ ਰੁਕਾਵਟ ਨਹੀਂ ਪੈ ਸਕਦੀ। ਉਹਦੀ ਆਤਮਾ ਪ੍ਰਭੂ ਨਾਲ ਜੁੜੀ ਹੋ ਰਹਿੰਦੀ ਹੈ। ਸਤਿਗੁਰੂ ਐਸੀ ਕਿਰਪਾ ਕਰਦਾ, ਉਹ ਰੱਬ ਨਾਲ ਜੁੜਿਆ ਰਹਿੰਦਾ। ਬਹੁਤ ਸਾਰੇ ਲੋਕ ਹਨ ਬਹੁਤ ਵਧੀਆ ਜੀਵਨ, ਗੁਰੂ ਨਾਲ ਜੁੜੇ ਹੋਏ, ਗੁਰੂ ਦੀ ਬਾਣੀ ਪੜ੍ਹਦੇ ਹੋਏ, ਅੰਮ੍ਰਿਤ ਛਕੇ ਹੋਏ, ਕਈਆਂ ਨੇ ਕਈ ਕਈ ਵਾਰ ਵੀ ਛਕਿਆ ਹੋਇਆ। ਰੁਕਾਵਟ ਪੈ ਜਾਂਦੀ, ਚੱਲ ਪੈਂਦੇ, ਫੇਰ ਰੁਕਾਵਟ ਪੈ ਜਾਂਦੀ, ਬਸ ਆਹੀ ਕੰਮ ਚੱਲੀ ਜਾਂਦਾ ਉਹਨਾਂ ਦਾ। ਪਰ ਜਿਨ੍ਹਾਂ ਦੀ ਰਾਖੀ ਸਤਿਗੁਰੂ ਕਰਦਾ, ਸਤਿਗੁਰੂ ਰਾਖੂ ਰਾਖੀ ਤਾਂ ਕਰੇਗਾ ਜੇ ਅਸੀਂ ਸਤਿਗੁਰੂ ਨਾਲ ਜੁੜਾਂਗੇ। ਸਤਿਗੁਰੂ ਨੂੰ ਆਪਣਾ ਪੱਲਾ ਫੜਾਓ ਕਿ ਸਤਿਗੁਰੂ ਸਾਨੂੰ ਆਪਣਾ ਪੱਲਾ ਫੜਾ, ਸਾਡੀ ਬਾਂਹ ਫੜ। ਸਤਿਗੁਰੂ ਨੂੰ ਆਪਣੀ ਬਾਂਹ ਫੜਾਓ। ਬਾਂਹ ਫੜਨੀ, ਬਾਂਹ ਫੜਾਉਣੀ ਕੀ ਹੈ ਕਿ ਸੰਗਤ ਰੋਜ਼ ਕਰੋ, ਗੁਰੂ ਦੀ ਸੰਗਤ ਨਾਲ ਜੁੜੇ ਰਹੋ, ਗੁਰੂ ਦੀ ਬਾਣੀ ਨਾਲ ਜੁੜੇ ਰਹੋ। ਇਹ ਹੈ ਬਾਂਹ ਫੜਾਉਣੀ, ਇਹ ਹੈ ਸਤਿਗੁਰੂ ਦਾ ਪੱਲਾ ਪਕੜਨਾ।
ਹੁਣ ਸਤਿਗੁਰੂ ਜੀ ਕਹਿੰਦੇ ਹਨ, ਤਾਕੋ ਵਿਘਨ ਨਾ ਕੋਊ ਲਾਗੈ ਜੋ ਸਤਿਗੁਰ ਆਪਣੇ ਰਾਖੈ। ਜਿਨ੍ਹਾਂ ਨੂੰ ਸਤਿਗੁਰੂ ਆਪਣਾ ਬਣਾ ਲੈਂਦਾ, ਆਪਣਾ ਬਣਾ ਕੇ ਜਿਨ੍ਹਾਂ ਦੀ ਰੱਖਿਆ ਕਰਦਾ, ਉਹਨਾਂ ਦੇ ਆਤਮਿਕ ਜੀਵਨ ਵਿੱਚ ਰੁਕਾਵਟ ਨਹੀਂ ਪੈ ਸਕਦੀ। ਉਹਨਾਂ ਦੀ ਆਤਮਾ ਅਖੀਰ ਤੱਕ ਸੇਵਕ ਕੀ ਓੜਕ ਨਿਵਹੀ ਪ੍ਰੀਤ, ਆਖਰੀ ਦਮ ਤੱਕ ਉਹ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਰੁਕਾਵਟ ਨਹੀਂ ਪੈਂਦੀ। ਕੋਈ ਰੁਕਾਵਟ ਪਾ ਨਹੀਂ ਸਕਦਾ, ਕੋਈ ਤੋੜ ਨਹੀਂ ਸਕਦਾ ਸਤਿਗੁਰੂ ਨਾਲੋਂ। ਆ ਮਤਲਬ ਹੈ, ਜੋ ਸਤਿਗੁਰ ਆਪਣੇ ਰਾਖੈ, ਚਰਨ ਕਮਲ ਵਸੇ ਰਿੱਧ ਅੰਤਰ ਅੰਮ੍ਰਿਤ ਹਰ ਰਸ ਚਾਖੇ। ਕਿਉਂਕਿ ਉਹਦੇ ਹਿਰਦੇ ਵਿੱਚ ਸਤਿਗੁਰੂ ਦੇ ਸੋਹਣੇ ਚਰਨ ਕਮਲ ਵਸ ਜਾਂਦੇ। ਸੋਹਣੇ ਚਰਨ ਕਮਲ ਕਿਹੜੇ ਆ? ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਦੀ ਬਾਣੀ, ਪ੍ਰਭੂ ਦਾ ਨਾਮ ਉਹਦੇ ਹਿਰਦੇ ਵਿੱਚ ਵਸ ਜਾਂਦਾ, ਉਹਦੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ। ਉਹ ਫਿਰ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਚੱਖਦਾ ਰਹਿੰਦਾ, ਛਕਦਾ ਰਹਿੰਦਾ, ਨਾਮ ਰਸ ਪੀਂਦਾ ਰਹਿੰਦਾ, ਅੰਮ੍ਰਿਤ ਹਰ ਰਸ ਚਾਖੇ।